ਸੋਢੀ ਸੁਲਤਾਨ ਤੇ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਅੱਜ ਦੇਰ ਸ਼ਾਮ ਰਹਿਰਾਸ ਸਾਹਿਬ ਦੇ ਪਾਠ ਦੇ ਭੋਗ ਤੋਂ ਬਾਅਦ ਸੁੰਦਰ ਦੀਪਮਾਲਾ ਜਿਹੜੀ ਹੈ ਉਹ ਕੀਤੀ ਗਈ ਔਰ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਬਹੁਤ ਸਾਰੇ ਵੀਰ ਇੱਥੇ ਜਿਹੜੇ ਨੇ ਉਹ ਮੌਜੂਦ ਨੇ। ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ, ਕਿਉਂਕਿ ਲਗਾਤਾਰ ਹੀ ਜੋ ਗੁਰੂ ਰਾਮਦਾਸ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਦੇ ਉੱਤੇ। ਵੀਰ ਜੀ, ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਜੀ ਨਰਿੰਦਰ ਹੈ ਜੀ।
ਨਰਿੰਦਰ ਜੀ, ਕੀ ਕਹਿਣਾ ਚਾਹੋਗੇ? ਬਹੁਤ ਸੋਹਣੀ ਆਤਿਸ਼ਬਾਜ਼ੀ ਹੋਈ ਆ, ਬਹੁਤ ਸੋਹਣੀ ਦੀਪਮਾਲਾ ਹੋਈ, ਕੀ ਕਹਿਣਾ ਚਾਹੋਗੇ ਪਹਿਲਾਂ?
ਦੇਖੋ ਜੀ, ਅੱਜ ਜਿਹੜੀ ਅੰਮ੍ਰਿਤਸਰ ਦੀ ਨਗਰੀ ਹੈ, ਇਹ ਗੁਰੂ ਰਾਮਦਾਸ ਜੀ ਨੇ ਵਸਾਈ ਸੀ ਤੇ ਅੱਜ ਇਸ ਗੁਰੂ ਅਮਰਦਾਸ, ਆਪਣਾ ਗੁਰੂ ਰਾਮਦਾਸ ਜੀ ਦਾ ਜਨਮ ਦਿਨ ਹੈ ਤੇ ਅੱਜ ਸਾਰੀ ਸੰਗਤਾਂ ਆਈਆਂ। ਦੇਖੋ ਤੁਸੀਂ ਆਪ ਕਿਸ ਤਰ੍ਹਾਂ ਸੰਗਤ, ਮੈਂ ਕਹਿੰਦਾ ਪੈਰ ਰੱਖਣ ਨੂੰ ਥਾਂ ਨਹੀਂ ਹੈ। ਆਹ ਪ੍ਰੇਮ ਆ ਜਿਹੜਾ ਕਿ ਗੁਰੂ ਰਾਮਦਾਸ ਦੇ ਪ੍ਰਤੀ ਆਮ ਸ਼ਰਧਾਲੂ ਦਾ ਹੈ।
ਲੇਕਿਨ ਆਤਿਸ਼ਬਾਜ਼ੀ ਐਤਕੀ ਬਹੁਤ ਯੂਨੀਕ ਜੀ ਦਿਖਾਈ ਗਈ ਹੈ, ਬਹੁਤ ਅਲੱਗ ਸੀਗੀ ਇਸ ਵਾਰ ਆਤਿਸ਼ਬਾਜ਼ੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਬੜੀ ਅੱਛੀ ਇਹ ਗੱਲ ਹੈ ਵੀ ਜਿਹੜੇ ਦੇਖੋ ਜੀ, ਜਿੰਨੇ ਵੀ ਪਟਾਕੇ ਬੜੇ ਉੱਪਰ ਤੇ ਐਂਟੀਕ ਇੰਪੋਰਟਡ ਪਟਾਕੇ ਨੇ ਬਾਹਰ ਦੇ, ਤੇ ਵੇਖੋ ਕਿੰਨੇ ਕਲਰਫੁੱਲ ਹੈ, ਕਿੰਨੀਆਂ ਲਾਈਟਿੰਗ ਹੈ, ਤੇ ਸਾਰੀਆਂ ਸੰਗਤਾਂ ਵੇਖ ਕੇ ਪਟਾਕਾ ਬਹੁਤ ਖੁਸ਼ ਹੋ ਗਈਆਂ ਵੀ ਇਹੋ ਜਿਹੇ ਪਟਾਕੇ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਸਾਰਿਆਂ ਨੇ ਵੇਖੇ ਆ, ਵੀ ਜੋ ਹਿਸਾਬ ਨਾਲ ਜਿਹੜੇ, ਕਿਉਂਕਿ ਇਹ ਬਾਹਰ ਹੀ ਜਦੋਂ ਤੁਹਾਨੂੰ ਪਤਾ ਜਦੋਂ ਨਵਾਂ ਸਾਲ ਮਨਾਈਦਾ ਤੇ ਨਿਊਯਾਰਕ ਦੇ ਵਿੱਚ ਹੀ ਜਿਹੜਾ ਉੱਥੇ ਚੱਲਦੇ ਨੇ, ਤੇ ਉਸ ਤੋਂ ਬਾਅਦ ਆ ਪਹਿਲੀ ਵਾਰੀ ਵੇਖੇ ਨੇ।
ਲੇਕਿਨ ਇਹ ਇਕੋ ਫ੍ਰੈਂਡਲੀ ਵੀ ਨਜ਼ਰ ਆ ਰਹੇ ਨੇ, ਪ੍ਰਦੂਸ਼ਣ ਬਹੁਤ ਘੱਟ ਹੋਇਆ, ਕੀ ਲੱਗਦਾ ਇਸ ਚੀਜ਼ ਦਾ ਫਾਇਦਾ ਵੀ ਹੁੰਦਾ ਹੈ ਜੀ?
ਬਿਲਕੁਲ ਜੀ, ਪਟਾਕੇ ਉਹ ਹੋਣੇ ਚਾਹੀਦੇ ਜਿਹਦੇ ਵਿੱਚ ਪੋਲੂਸ਼ਨ ਨਾ ਹੋਵੇ, ਜਸਟ ਕਿਉਂਕਿ ਗੱਲ ਹੈਗੀ ਵੀ ਜੇਕਰ ਪੋਲੂਸ਼ਨ ਜਿੱਦਾਂ ਹਵਾਈਆਂ ਉਹ ਲੋਕਾਂ ਦੇ ਸਿਰਾਂ 'ਚ ਵੱਜਦੀ ਆ, ਕੋਈ ਪਟਾਕਾ ਕੋਈ ਕਿਸੇ ਦੇ ਵੱਜ ਜਾਵੇ, ਉਹ ਮੁੜ ਕੇ ਮੁਸ਼ਕਿਲ ਹੈ ਕਿ ਇਸੇ ਕਰਕੇ ਇਹੋ ਜਿਹੇ ਪਟਾਕੇ ਚੱਲਣੇ ਚਾਹੀਦੇ ਜਿਹਦੇ ਨਾਲ ਕਿਸੇ ਨੂੰ ਹਾਨੀ ਨਾ ਹੋਵੇ।
ਬਿਲਕੁਲ ਬਿਲਕੁਲ। ਇੱਕ ਹੋਰ ਵੀਰ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਵੀਰ ਜੀ, ਮੇਰਾ ਨਾਮ ਰਾਘਵ ਸ਼ਿਕਾਰਪੁਰੀਆ ਹੈ ਜੀ।
ਕੀ ਕਹਿਣਾ ਚਾਹੋਗੇ? ਬਹੁਤ ਸੋਹਣੀ ਦੀਪਮਾਲਾ ਹੋਈ ਹੈ, ਬਹੁਤ ਸੋਹਣੀ ਜਿਹੜੀ ਆ ਆਤਿਸ਼ਬਾਜ਼ੀ ਹੋਈ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਅੱਜ ਹੀ ਦੇਖੋ, ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਠਾਠਾ ਮਾਰਦਾ ਹੋਇਆ ਸੰਗਤਾਂ ਦਾ ਇਕੱਠ ਹੋਇਆ ਹੈ ਤੇ ਹੁਣ ਸੰਗਤਾਂ ਦੁਆਰਾ ਸ਼ਾਮ ਦੇ ਵੇਲੇ ਆਰਤੀ ਤੋਂ ਬਾਅਦ ਜਿਹੜੀ ਹੈ ਦੀਪਮਾਲਾ ਕੀਤੀ ਗਈ ਹੈ, ਆਤਿਸ਼ਬਾਜ਼ੀ ਕੀਤੀ ਗਈ ਹੈ। ਅੱਜ ਤੁਸੀਂ ਵੀ ਆਪਣੀ ਸੰਗਤਾਂ ਨੂੰ ਦਿਖਾਈ ਹੋਣੀ ਹੈ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਮੇਰੇ ਹਿਸਾਬ ਨਾਲ ਇੰਨੀ ਯੂਨੀਕ ਤਰੀਕੇ ਦੀ ਜਿਹੜੀ ਆਤਿਸ਼ਬਾਜ਼ੀ ਹੋਈ ਹੈ ਤੇ ਸੰਗਤਾਂ ਅੱਜ ਗਦਗਦ ਹੋ ਗਈਆਂ ਹੋਣਗੀਆਂ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਤੇ ਗੁਰੂ ਘਰ ਦੀ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਤੇ ਗੁਰੂ ਦਾ ਜਿਹੜਾ ਨਤਮਸਤਕ ਹੋ ਕੇ ਅੱਜ ਨਾ ਬਹੁਤ ਆਨੰਦ ਮਿਲਿਆ ਦਿਲ ਨੂੰ ਜੀ।
ਕੀ ਲੱਗਦਾ ਸੀਗਾ ਕਿ ਇਕੋ ਫ੍ਰੈਂਡਲੀ ਲੱਗ ਰਹੀ, ਕਿਉਂਕਿ ਜਿੰਨੇ ਪਟਾਕੇ ਚੱਲੇ ਨੇ ਪ੍ਰਦੂਸ਼ਣ ਨਹੀਂ ਨਜ਼ਰ ਆ ਰਿਹਾ?
ਦੇਖੋ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਟੈਕਨੋਲੋਜੀ ਚੇਂਜ ਹੁੰਦੀ ਪਈ ਹੈ, ਉਸ ਤਰ੍ਹਾਂ ਉਸ ਤਰ੍ਹਾਂ ਹਰ ਚੀਜ਼ ਦੇ ਵਿੱਚ ਇਵੋਲਵਮੈਂਟ ਹੁੰਦੀ ਪਈ ਹੈ, ਹੈਨਾ? ਹੁਣ ਜਿਸ ਤਰ੍ਹਾਂ ਪਹਿਲੇ ਪਟਾਕੇ ਚਲਾਉਂਦੇ ਸੀਗੇ ਤੇ ਬਹੁਤ ਜ਼ਿਆਦਾ ਧੂੰਆਂ ਹੁੰਦਾ ਸੀਗਾ, ਤੇ ਅੱਜ ਦੇਖੋ ਤੁਸੀਂ, ਅੱਜ ਸੰਗਤਾਂ ਨੂੰ ਵੀ ਦਿਖਾਇਆ ਤੁਸੀਂ ਕਿ ਅੱਜ ਜਿਹੜਾ ਪਟਾਕਾ ਔਰ ਇੰਨਾ ਪਟਾਕਾ ਚੱਲਿਆ ਹੋਵੇ ਤੇ ਧੂੰਏ ਦਾ ਨਾਮੋ ਨਿਸ਼ਾਨ ਨਾ ਹੋਵੇ, ਤੇ ਇਹ ਤੇ ਬਹੁਤ ਸਾਡੀ ਸਿਹਤ ਲਈ ਵੀ, ਸਾਡੇ ਆਉਣ ਵਾਲੇ ਬੱਚਿਆਂ ਦੀ ਵੀ ਸਿਹਤ ਲਈ ਵੀ ਬਹੁਤ ਵਧੀਆ ਗੱਲ ਹੈਗੀ ਹੈ ਕਿ ਜਿਹੜੀ ਇਹ ਚੀਜ਼ ਚੱਲ ਪਈ ਹੈ ਹੁਣ ਈਕੋ ਫਰੈਂਡਲੀ ਪਟਾਕੇ, ਹੈ ਨਾ, ਧੂੰਆਂ ਰਹਿਤ, ਜਿਹੜਾ ਪੋਲਿਊਸ਼ਨ ਰਹਿਤ, ਤੇ ਇਹ ਲੋਕਾਂ ਲਈ ਬਹੁਤ ਵਧੀਆ ਚੀਜ਼ ਹੈਗੀ ਹੈ।
ਕੀ ਲੱਗਦਾ ਗੁਰੂ ਰਾਮਦਾਸ ਸਾਹਿਬ ਵੀ ਔਰ ਗੁਰੂ ਸਾਹਿਬ ਵੀ ਹਮੇਸ਼ਾ ਹੀ ਪਰਿਆਵਰਨ ਨੂੰ ਪਿਆਰ ਕਰਦੇ ਸਨ ਤੇ ਸਾਨੂੰ ਸਾਰਿਆਂ ਨੂੰ ਵੀ ਇਸੇ ਤਰ੍ਹਾਂ ਹੀ ਪਰਿਆਵਰਨ ਨੂੰ ਪਿਆਰ ਕਰਨਾ ਚਾਹੀਦਾ?
ਦੇਖੋ ਜੀ, ਗੁਰੂ ਸਾਹਿਬ ਦਾ ਹੀ ਸੰਦੇਸ਼ ਹੈਗਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹੈ ਨਾ? ਤੇ ਜੇ ਅਸੀਂ ਆਪਣੇ ਆਪ ਨੂੰ, ਪਰਿਆਵਰਨ ਨੂੰ ਹੀ ਨਹੀਂ ਬਚਾ ਪਾਵਾਂਗੇ ਤੇ ਫਿਰ ਗੁਰੂ ਦੀ ਸਿੱਖਿਆ ਤੇ ਕਿਸ ਤਰ੍ਹਾਂ ਚੱਲ ਪਾਵਾਂਗੇ ਅਸੀਂ?
ਉਹੀ ਚੀਜ਼ ਅੱਜ ਸਾਨੂੰ ਉੱਥੇ ਵੇਖਣ ਨੂੰ ਮਿਲੀ ਹੈ ਕਿ ਆਤਿਸ਼ਬਾਜ਼ੀ ਵੀ ਹੋਈ ਹੈ, ਕੰਮ ਵੀ ਹੋ ਗਿਆ ਵਧੀਆ ਤਰੀਕੇ ਨਾਲ, ਹੈ ਨਾ? ਇੰਜੋਇਮੈਂਟ, ਮਤਲਬ ਇੰਜੋਇਮੈਂਟ ਨਹੀਂ ਕਹਿ ਸਕਦੇ ਆਪਾਂ, ਸ਼ਰਧਾ ਦਾ ਪ੍ਰਗਟਾਵਾ ਵੀ ਹੋ ਗਿਆ ਤੇ ਪੋਲਿਊਸ਼ਨ ਵੀ ਨਹੀਂ ਹੋਇਆ।
ਸ਼ਰਧਾ ਦਾ
ਦੋਨੋਂ ਚੀਜ਼ਾਂ ਆਪਣੇ ਟਿਕਾਣੇ, ਮਤਲਬ ਸਹੀ ਤਰੀਕੇ ਨਾਲ ਰਹਿ ਗਈਆਂ ਉੱਥੇ।
ਦੇਰ ਰਾਤ ਵੀ ਕਹਿੰਦੇ ਰਾਤੀ 12 ਵਜੇ ਵੀ ਆਤਿਸ਼ਬਾਜ਼ੀ ਸੇਮ ਇਸੇ ਤਰ੍ਹਾਂ ਦੀ ਹੋਈ ਸੀਗੀ ਰਾਤੀ 12 ਵਜੇ।
ਦੇਖੋ ਜੀ, ਇਹ ਗੁਰੂ ਰਾਮਦਾਸ ਜੀ ਨਗਰੀ ਹੈ ਤੇ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਜਿਹੜੇ ਅੱਜ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਆਈਆਂ ਹੈ, ਉਹਨਾਂ ਨੇ ਕੱਲ੍ਹ ਰਾਤੀ ਜਿਹੜੀ ਆਤਿਸ਼ਬਾਜ਼ੀ ਦੇਖੀ, ਉਸ ਤਰ੍ਹਾਂ ਦੀ ਹੁਣ ਆਤਿਸ਼ਬਾਜ਼ੀ ਹੋਈ ਹੈ, ਹੈ ਨਾ? ਤੇ ਕਈ ਸੰਗਤਾਂ ਹੁੰਦੀਆਂ ਜਿਸ ਤਰ੍ਹਾਂ ਹੁਣ ਕੱਲ੍ਹ ਨਹੀਂ ਸੀ ਹੈਗੀਆਂ, ਅੱਜ ਹੈਗੀਆਂ, ਤੇ ਕੱਲ੍ਹ ਜਿਹੜੀਆਂ ਹੁਣ ਜਿਨ੍ਹਾਂ ਨੇ ਕੱਲ੍ਹ ਦਰਸ਼ਨ ਨਹੀਂ ਕੀਤੇ ਇਸ ਆਤਿਸ਼ਬਾਜ਼ੀ ਦੇ, ਹੈ ਨਾ, ਉਹ ਅੱਜ ਰਹਿਰਾਸ ਦੇ ਪਾਠ ਦੇ ਬਾਅਦ, ਆਰਤੀ ਦੇ ਬਾਅਦ ਜਿਹੜਾ ਉਹਨਾਂ ਨੂੰ ਅੱਜ ਸੰਗਤਾਂ ਨੂੰ ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ। ਅੱਜ ਮਤਲਬ ਮਨ ਜਿਹੜਾ ਹੈਗਾ ਨਾ ਗਦ ਗਦ ਹੋ ਗਿਆ ਜੀ, ਗੁਰੂ ਘਰ ਦੇ ਵਿੱਚ ਐਡੀ ਵਧੀਆ ਜਿਹੜਾ ਆਤਿਸ਼ਬਾਜ਼ੀ ਤੇ ਦੀਪਮਾਲਾ ਦਾ ਨਜ਼ਾਰਾ ਦੇਖ ਕੇ ਜੀ।
ਬਿਲਕੁਲ ਬਿਲਕੁਲ। ਸੋ ਇਹ ਉਹ ਵੀਰ ਨੇ ਜਿਹੜੇ ਖੁਦ ਕਹਿ ਰਹੇ ਨੇ ਕਿ ਆਤਿਸ਼ਬਾਜ਼ੀ ਜਿਹੜੀ ਸੀਗੀ ਬਹੁਤ ਹੀ ਯੂਨੀਕ ਸੀ ਔਰ ਵਿਦੇਸ਼ ਤੋਂ ਆਈ ਹੋਈ ਇਹ ਜਿਹੜੀ ਆਤਿਸ਼ਬਾਜ਼ੀ ਸੀ, ਇਹ ਈਕੋ ਫਰੈਂਡਲੀ ਆਤਿਸ਼ਬਾਜ਼ੀ ਸੀ ਔਰ ਕਿਸੇ ਵੀ ਤਰ੍ਹਾਂ ਦਾ ਧੂੰਆਂ, ਕਿਉਂਕਿ ਲਗਾਤਾਰ ਹੀ 15 ਤੋਂ 20 ਮਿੰਟ ਜਿਹੜੀ ਹੈ ਆਤਿਸ਼ਬਾਜ਼ੀ ਚੱਲੀ ਹੈ, ਲੇਕਿਨ ਧੂੰਆਂ ਕਿਸੇ ਜਗ੍ਹਾ ਤੇ ਨਜ਼ਰ ਨਹੀਂ ਆਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇਸ ਵਿੱਚ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਿਹੜੀ ਹੈ ਉਹ ਆਤਿਸ਼ਬਾਜ਼ੀ ਜਿਹੜੀ ਹੈ ਉਹ ਕਰਵਾਈ ਜਾਂਦੀ ਰਹੀ ਹੈ। ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਰਹੀਆਂ ਨੇ, ਪਵਿੱਤਰ ਸਰੋਵਰ 'ਚ ਇਸ਼ਨਾਨ ਕਰ ਰਹੀਆਂ ਨੇ, ਜਲੋਅ ਸਾਹਿਬ ਦੇ ਦਰਸ਼ਨ ਕੀਤੇ ਗਏ ਸਨ, ਫੁੱਲਾਂ ਦੀ ਜਿਹੜੀ ਸੀਗੀ ਉਹ ਵਰਖਾ ਜਿਹੜੀ ਹੈ ਹੈਲੀਕਾਪਟਰ ਦੇ ਰਾਹੀਂ ਜਿਹੜੀ ਸੀਗੀ ਉਹ ਕੀਤੀ ਗਈ ਸੀ। ਲੇਕਿਨ ਹੁਣ ਦੇਰ ਰਾਤ ਰਹਿਰਾਸ ਸਾਹਿਬ ਦੇ ਪਾਠ ਦੇ ਭੋਗ ਤੋਂ ਬਾਅਦ, ਆਰਤੀ ਦੇ ਸਮੇਂ ਤੋਂ ਬਾਅਦ ਜਿਹੜੀ ਹੈ ਹੁਣ ਸੁੰਦਰ ਜਿਹੜੀ ਹੈ ਉਹ ਆਤਿਸ਼ਬਾਜ਼ੀ ਵੀ ਕੀਤੀ ਗਈ, ਜਿਸ ਨੂੰ ਵੇਖ ਕੇ ਸ਼ਰਧਾਲੂ ਜਿਹੜੇ ਉਹ ਮੰਤਰ ਮੁਗਧ ਹੋਏ ਗਏ। ਕੈਮਰਾ ਪਰਸਨ ਰਾਏ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.